Jinny Sims, Swift Radio 1200. Monday morning ਅਸੀਂ ਸਟੋਰੀ ਕੀਤੀ ਵਿਦ ਪੁਲਿਸ ਚੀਫ ਨੋਰਮ ਲਪਿੰਸਕੀ, ਜਿਹਦੇ ਵਿੱਚ ਬਿਸ਼ਨੋਈ ਗੈਂਗ ਨੂੰ ਟੈਰਰਿਸਟ ਕਲੇਮ ਕਰਤਾ ਐਲਾਨ ਕੀਤਾ ਗਿਆ ਸੀਗਾ ਤੇ ਨਾਲੇ ਅਸੀਂ ਗੱਲ ਕੀਤੀ ਜਿਹੜੀਆਂ ਗੋਲੀਆਂ ਬਿਜ਼ਨੈਸਸ ਤੇ ਘਰਾਂ ਤੇ ਚੱਲਦੀਆਂ ਆ, ਕਿਉਂਕਿ ਕਮਿਊਨਿਟੀ ਦੀ ਮੰਗ ਹੈਗੀ ਆ ਇਹਦੇ ਵਿੱਚ ਰੁਕਾਵਟਾਂ ਪਾਈਆਂ ਜਾਣ, ਲੋਕ ਫੜੇ ਜਾਣ, ਉਹਨਾਂ ਨੂੰ ਜੇਲ੍ਹ ਹੋਵੇ, ਜਿੱਦਾਂ ਦੀ ਵੀ ਸਜ਼ਾ ਹੈਗੀ ਆ ਉਹਨਾਂ ਨੂੰ ਸਜ਼ਾ ਮਿਲੇ। ਉਸ ਸ਼ਾਮ ਹੀ 9 ਵਜੇ ਸਾਡੇ ਰੇਡੀਓ ਤੇ ਗੋਲੀਆਂ ਚੱਲੀਆਂ। ਗੋਲੀਆਂ ਹੋਰ ਥਾਵਾਂ ਵੀ ਚੱਲੀਆਂ ਆ, ਪਰ ਇਹ ਰੇਡੀਓ ਦੀਆਂ ਜਿਹੜੀਆਂ ਗੋਲੀਆਂ ਚੱਲੀਆਂ ਆ, ਇਹ ਚੱਲੀਆਂ ਆ ਕਮਿਊਨਿਟੀ ਦੀ ਆਵਾਜ਼ ਤੇ। ਸਾਡਾ ਫਰਜ਼ ਹੈਗਾ ਇਸ ਰੇਡੀਓ ਤੇ, ਇਸ ਮੰਚ ਤੇ ਅਸੀਂ ਬੈਠ ਕੇ ਕਮਿਊਨਿਟੀ ਦੇ ਜਿਹੜੇ ਦੁੱਖ ਵਾਲੀਆਂ ਗੱਲਾਂ ਆ ਉਹ ਬਾਹਰ ਲੈ ਕੇ ਆਈਦੀਆਂ, ਜਿਹੜੀਆਂ ਮੁਸ਼ਕਲਾਂ ਆ ਉਹਨਾਂ ਨੂੰ ਬਾਹਰ ਲੈ ਕੇ ਆਈਦਾ ਆ। ਕਈ ਸੋਚਦੇ ਆ ਸਿਰਫ ਕਿਤੇ ਨਹੀਂ ਬਿਜ਼ਨਸ ਤੇ ਹੀ ਚੱਲੀ ਆ, ਪਰ ਇਹ ਗੋਲੀਆਂ ਬਿਜ਼ਨਸ ਤੇ ਨਹੀਂ ਚੱਲੀਆਂ, ਇਹ ਗੋਲੀਆਂ ਚੱਲੀਆਂ ਆ ਲੋਕਾਂ ਦੀ ਆਵਾਜ਼ ਤੇ। ਆ ਨਿਸ਼ਾਨ ਦੇਖੋ। ਜੇ ਉਸ ਵਕਤ ਮੈਂ ਆਪਣੀ ਕੁਰਸੀ ਵਿੱਚ ਬੈਠੀ ਹੁੰਦੀ ਜਿੱਥੋਂ ਮੈਂ ਲਾਈਵ ਸ਼ੋਅ ਕਰਦੀ ਆ, ਇਹ ਗੋਲੀ ਮੇਰੇ ਸੀਨੇ ਵਿੱਚ ਜਾ ਕੇ ਲੱਗਣੀ ਸੀ। ਉੱਥੇ ਮੈਂ ਵੀ ਬੈਠ ਸਕਦੀ ਸੀ, ਉੱਥੇ ਜਸਬੀਰ ਰਮਾਣਾ ਵੀ ਹੋ ਸਕਦਾ ਸੀ, ਬੈਨੀਪਾਲ ਵੀ ਹੋ ਸਕਦੇ ਸੀ, ਲਵੀ ਪੰਨੂ ਵੀ ਹੋ ਸਕਦੀ ਸੀ, ਕੋਈ ਵੀ ਬੈਠ ਸਕਦਾ ਸੀ। ਇਹ ਵਾਰ, ਡਾਇਰੈਕਟ ਵਾਰ, ਜਿੰਨੀਆਂ ਵੀ ਗੋਲੀਆਂ ਲੱਗੀਆਂ ਆ ਸਟੂਡੀਓ ਤੇ ਚਲਾਈਆਂ ਗਈਆਂ ਜਿੱਥੇ ਰਿਕਾਰਡਿੰਗ ਹੁੰਦੀ ਆ। ਇੱਥੇ ਦੇਖੋ, ਇੱਥੇ ਦੇਖੋ, ਸਭ ਕੁਝ aimed in here. ਜੇ ਉਹਨਾਂ ਨੇ ਸਿਰਫ ਬਿਜ਼ਨਸ ਤੇ ਕਰਨਾ ਸੀਗਾ, ਫਿਰ ਬਹੁਤ ਸਾਰੇ ਆਫਿਸਿਸ ਹੈਗੇ ਆ, ਉਧਰ ਗੋਲੀ ਬਿਲਕੁਲ ਨਹੀਂ ਚੱਲੀ। ਗੋਲੀ ਦਾ ਵਾਰ ਕੀਤਾ ਗਿਆ ਆ ਕਮਿਊਨਿਟੀ ਦੀ ਬੁਲੰਦ ਐਂਡ ਤਾਕਤ ਵਾਲੀ ਆਵਾਜ਼ ਸਵਿਫਟ ਰੇਡੀਓ ਨੂੰ ਡਰਾਉਣ ਧਮਕਾਉਣ ਲਈ। ਅਸੀਂ ਕੱਲ ਸਾਡੇ ਰੇਡੀਓ ਨਹੀਂ ਸੀ ਚੱਲਣਾ, ਸ਼ੋਅ ਨਹੀਂ ਸੀ ਚਲਾਉਣੀ, ਅਸੀਂ ਫੇਰ ਵੀ 2.5 ਘੰਟੇ ਇਸ ਮੁੱਦੇ ਤੇ ਗੱਲ ਕੀਤੀ। ਅੱਜ ਵੀ ਅਸੀਂ ਮੇਅਰ ਦੇ ਨਾਲ, ਸੇਫਟੀ ਮਿਨਿਸਟਰ ਦੇ ਨਾਲ, ਪਬਲਿਕ ਸੇਫਟੀ ਮਿਨਿਸਟਰ ਦੇ ਨਾਲ ਅਸੀਂ ਪੂਰਾ ਪ੍ਰੋਗਰਾਮ ਕੀਤਾ। ਹਰੇਕ ਜਿਹੜੀਆਂ ਮੁਸ਼ਕਲਾਂ ਹੈਗੀਆਂ ਆ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਆ, ਪਰ ਇਹ ਵਕਤ ਹੈਗਾ ਆ ਸਾਰਿਆਂ ਨੂੰ ਇਕਜੁੱਟ ਬਣ ਕੇ ਇਹ ਜਿਹੜੀਆਂ ਮੁਸੀਬਤਾਂ ਆ ਰਹੀਆਂ ਆ ਉਹਨਾਂ ਦਾ ਸਾਹਮਣਾ ਕਰਨਾ ਪੈਣਾ ਹੈ।